ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪ ਜੀ ਦੇ ਨਾਲ ਵਿਚਾਰ ਕਰਾਂਗੇ ਸੁਖਮਨੀ ਸਾਹਿਬ ਜੀ ਦੀ ਅਗਲੀ ਅਸ਼ਟਪਦੀ ਦੀ, ਜਿਸ ਵਿੱਚ ਸਤਿਗੁਰੂ ਜੀ ਨੇ ਮਨੁੱਖ ਦੇ ਹੰਕਾਰ ਦੀ ਗੱਲ ਕੀਤੀ ਹੈ ਵੀ ਜਦੋਂ ਮਨੁੱਖ ਹੰਕਾਰ ਕਰਦਾ ਹੈ ਤਾਂ ਉਸ ਦਾ ਜਿਹੜਾ ਸਮਾਂ ਹੈ, ਉਸ ਨੂੰ ਕਿਹੜੀ ਵਿਪਤਾ ਘੇਰ ਲੈਂਦੀ ਹੈ, ਉਹਦੇ ਬਾਰੇ ਸਤਿਗੁਰੂ ਜੀ ਨੇ ਦੱਸਿਆ ਹੈ। ਸੋ ਆਰੰਭ ਕਰਦੇ ਹਾਂ ਜੀ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਵਾਨ। ਕਹਿੰਦੇ ਜਿਸ ਦੇ ਅੰਦਰ ਰਾਜ ਦਾ ਅਭਿਮਾਨ ਹੋ ਜਾਵੇ, ਹੰਕਾਰ ਹੋ ਜਾਵੇ, ਸੋ ਨਰਕ ਪਾਤੀ ਹੋਵਤ ਸਵਾਨ, ਉਹ ਕੁੱਤਾ ਨਰਕ ਦਾ ਅਧਿਕਾਰੀ ਹੋ ਜਾਂਦਾ ਹੈ। ਸਵਾਨ ਦਾ ਅਰਥ ਇੱਥੇ ਕੁੱਤਾ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਜੋ ਜਾਣੈ ਮੈਂ ਜੋ ਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਸਤਿਗੁਰੂ ਜੀ ਕਹਿੰਦੇ ਜੋ ਆਪਣੇ ਆਪ ਨੂੰ ਇਹ ਸਮਝ ਲਵੇ ਵੀ ਮੈਂ ਬੜਾ ਬਲਵਾਨ ਹਾਂ, ਜਵਾਨ ਹਾਂ, ਮੇਰੇ ਤੇ ਜਵਾਨੀ ਹੈ। ਸੋ ਸਤਿਗੁਰੂ ਜੀ ਕਹਿੰਦੇ ਸੋ ਹੋਵਤ ਬਿਸਟਾ ਕਾ ਜੰਤ, ਉਹ ਜਿਹੜਾ ਹੈ ਮਨੁੱਖ ਬਿਸ਼ਟਾਂ ਦਾ ਕੀੜਾ ਹੈ, ਗੂੰ ਦਾ ਕੀੜਾ ਹੈ, ਜਿਹੜਾ ਗੋਹੇ ਦਾ ਕੀੜਾ ਹੁੰਦਾ ਹੈ ਉਹਦੇ ਬਰਾਬਰ ਹੈ ਤੇ ਉਹ ਹਮੇਸ਼ਾ ਗੰਦਗੀ ਦੇ ਵਿੱਚ ਰਹਿੰਦਾ ਹੈ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਪਰਮਾਵੈ। ਜੋ ਕਹਿੰਦੇ ਨੇ ਆਪਣੇ ਆਪ ਨੂੰ ਬੜਾ ਚੰਗਾ ਸਮਝਦਾ ਹੈ। ਕਰਮਵੰਤ ਦਾ ਅਰਥ ਹੈ ਆਪਣੇ ਆਪ ਨੂੰ ਚੰਗਾ ਸਮਝਣ ਵਾਲਾ, ਚੰਗੇ ਕੰਮ ਕਰਕੇ ਆਪਣੇ ਆਪ ਨੂੰ ਚੰਗਾ ਕਹਿਣ ਵਾਲਾ। ਕਹਿੰਦੇ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਕਹਿੰਦੇ ਉਹ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਭਟਕਦਾ ਰਹਿੰਦਾ ਹੈ, ਭਰਮਦਾ ਰਹਿੰਦਾ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਸਤਿਗੁਰੂ ਜੀ ਕਹਿੰਦੇ ਜੋ ਧਨ ਦਾ, ਪੈਸੇ ਦਾ, ਭੂਮੀ ਦਾ, ਜਾਇਦਾਦ ਦਾ ਗੁਮਾਨ ਕਰਦਾ ਹੈ, ਹੰਕਾਰ ਕਰਦਾ ਹੈ, ਕਹਿੰਦੇ ਉਹ ਮੂਰਖ ਹੈ। ਉਹ ਮੂਰਖ ਹੈ, ਉਹ ਅੰਧਾ ਹੈ, ਉਹ ਅਗਿਆਨੀ ਹੈ। ਸੋ ਮੂਰਖ ਅੰਧਾ ਅਗਿਆਨ।
ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਸਤਿਗੁਰੂ ਜੀ ਕਹਿੰਦੇ, ਜਿਸ ਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਜਿਸ ਦੇ ਹਿਰਦੇ ਅੰਦਰ ਉਹ ਪ੍ਰੇਮ ਸੁਭਾਅ ਪੈਦਾ ਕਰ ਦਵੇ, ਇਹ ਗਰੀਬੀ ਦਾ ਸੁਭਾਅ ਪੈਦਾ ਕਰ ਦਵੇ, ਨਾਨਕ ਈਹਾ ਮੁਕਤ ਆਗੈ ਸੁਖ ਪਾਵੇ, ਉਸ ਦਾ ਇਸ ਜ਼ਿੰਦਗੀ ਦੇ ਵਿੱਚ ਅੱਗੇ ਪਰਲੋਕ ਵੀ ਸੁੱਖ ਹੀ ਭਰਿਆ ਹੁੰਦਾ ਹੈ, ਸੁੱਖਾਂ ਭਰਿਆ ਹੁੰਦਾ ਹੈ। ਕਿਹਦੇ ਉੱਤੇ? ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਜਿਸ ਦੇ ਉੱਤੇ ਪਰਮਾਤਮਾ ਉਹਦੇ ਪ੍ਰੇਮ ਦੇ ਵਿੱਚ, ਉਹਦੇ ਭਾਉ ਦੇ ਵਿੱਚ ਪਰਮਾਤਮਾ ਜਿਹੜਾ ਆ ਟਿਕੇ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੇ, ਵੀ ਉਹਦੇ ਮਨ ਦੇ ਵਿੱਚ ਪ੍ਰੇਮ ਦਾ, ਗਰੀਬੀ ਦਾ ਸੁਭਾਅ ਪੈਦਾ ਹੋ ਜਾਵੇ, ਉਹਦਾ ਜਿਹੜਾ ਏ ਪਰਲੋਕ ਸੁਖ ਹੀ ਭਰਿਆ ਹੁੰਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਧਨਵੰਤਾ ਹੋਏ ਕਰ ਗਰਬਾਵੈ, ਤ੍ਰਿਨ ਸਮਾਨ ਕਛ ਸੰਗ ਨਾ ਜਾਵੈ। ਕਹਿੰਦੇ ਜਿਹੜਾ ਆਪਣੇ ਆਪ ਨੂੰ ਧਨਵਾਨ ਸਮਝਦਾ ਹੋਵੇ, ਆਪਣੇ ਆਪ ਨੂੰ ਪੈਸੇ ਵਾਲਾ ਸਮਝਦਾ ਹੋਵੇ ਤੇ ਗੁਮਾਨ ਕਰੀ ਜਾਵੇ, ਗਰਬ ਕਰੀ ਜਾਵੇ ਕਿ ਮੇਰੇ ਕੋਲ ਇੰਨਾ ਪੈਸਾ ਹੈ, ਜਾਇਦਾਦ ਹੈ। ਸਤਿਗੁਰੂ ਜੀ ਕਹਿੰਦੇ, ਤ੍ਰਿਨ ਸਮਾਨ ਕਛ ਸੰਗ ਨਾ ਜਾਵੇ। ਤ੍ਰਿਨ ਦਾ ਅਰਥ ਹੈ ਘਾਹ ਦਾ ਤੀਲੇ ਜਿੰਨਾ, ਘਾਹ ਦਾ ਤੀਲੇ ਦੇ ਸਮਾਨ ਆ ਜਿਹੜਾ ਉਹਦੇ ਕੋਲ ਪੈਸਾ ਹੈ, ਜਿਹੜਾ ਉਹਨੂੰ ਹੰਕਾਰ ਹੈ ਵੀ ਮੇਰੇ ਕੋਲ ਇੰਨਾ ਪੈਸਾ ਹੈ, ਕਹਿੰਦੇ ਉਹ ਘਾਹ ਦੇ ਤੀਲੇ ਦੇ ਬਰਾਬਰ ਹੈ, ਜਿਹੜਾ ਉਸ ਦੇ ਨਾਲ ਸਾਥ ਨਹੀਂ ਜਾਵੇਗਾ, ਕਛ ਸੰਗ ਨਾ ਜਾਵੇ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਬਹੁ ਲਸ਼ਕਰ ਮਾਨੁਖ ਉਪਰ ਕਰੇ ਆਸ, ਪਲ ਭੀਤਰ ਤਾਕਾ ਹੋਏ ਬਿਨਾਸ਼। ਸਤਿਗੁਰੂ ਜੀ ਕਹਿੰਦੇ ਮਨੁੱਖ ਨੂੰ ਇਹ ਵੀ ਹੁੰਦਾ ਏ ਵੀ ਮੇਰੇ ਨਾਲ ਬੜੇ ਲਸ਼ਕਰ ਨੇ, ਮੇਰੇ ਨਾਲ ਬਹੁਤ ਮਨੁੱਖ ਨੇ ਜਿਨ੍ਹਾਂ ਉੱਤੇ ਉਸ ਨੂੰ ਆਸ ਹੈ। ਮਨੁੱਖ ਉੱਪਰ ਕਰੇ ਆਸ, ਆਪਣੇ ਸਾਥੀਆਂ ਦੇ ਉੱਤੇ ਬੜੀ ਆਸ ਰੱਖੀ ਹੈ, ਬਹੁਤ ਲਸ਼ਕਰ ਹੈ ਉਹਦੇ ਕੋਲ ਜਿਹਦੇ ਉੱਤੇ ਆਸ ਰੱਖਦਾ ਹੈ। ਕਹਿੰਦੇ ਪਲ ਭੀਤਰ ਤਾਕਾ ਹੋਏ ਵਿਨਾਸ਼, ਪਰ ਪਲ ਦੇ ਵਿੱਚ ਤੇਰੇ ਨਾਲ ਕੀ ਹੋ ਜਾਣਾ ਹੈ, ਤੇਰਾ ਸਰੀਰ ਨਸ਼ਟ ਹੋ ਜਾਣਾ, ਵਿਨਾਸ਼ ਹੋ ਜਾਣਾ ਹੈ, ਖਤਮ ਹੋ ਜਾਣਾ ਹੈ, ਕੁਝ ਵੀ ਤੇਰੇ ਸਾਥ ਨਹੀਂ ਜਾਂਦਾ ਜਿਸ ਦੇ ਤੂੰ ਆਸ ਰੱਖੀ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਸਭ ਤੇ ਆਪ ਜਾਣੈ ਬਲਵੰਤ, ਖਿਨ ਮੈਂ ਹੋਏ ਜਾਏ ਪਸਵੰਤ। ਕਹਿੰਦੇ ਸਾਰਿਆਂ ਤੋਂ ਵੱਧ ਆਪਣੇ ਆਪ ਨੂੰ ਤੂੰ ਬਲਸ਼ਾਲੀ ਸਮਝਦਾ ਹੈ, ਬਲ ਵਾਲਾ ਸਮਝਦਾ ਹੈ। ਕਹਿੰਦੇ ਖਿਨ ਮੈਂ ਹੋਏ ਜਾਏ ਭਸਮੰਤ, ਪਰ ਇੱਕ ਖਿਨ ਦੇ ਵਿੱਚ ਭਸਮ ਹੋ ਜਾਣ ਵਾਲਾ ਸਰੀਰ ਹੈ।
ਕਿਸੇ ਨਾ ਬੱਧੈ ਆਪ ਹੰਕਾਰੀ, ਧਰਮ ਰਾਏ ਤਿਸ ਕਰੇ ਖੁਆਰੀ। ਕਹਿੰਦੇ ਜਦੋਂ ਤੂੰ ਆਪਣੇ ਆਪ ਨੂੰ ਸਾਰਿਆਂ ਤੋਂ ਉੱਤੇ ਸਮਝਣ ਲੱਗ ਜਾਵੇ, ਕਿਸੇ ਦੀ ਪਰਵਾਹ ਨਾ ਕਰੇ, ਆਪਣੇ ਆਪ ਨੂੰ ਹੀ ਸਾਰਾ ਕੁਝ ਸਮਝੀ ਜਾਵੇ ਤੇ ਹੰਕਾਰ ਕਰੀ ਜਾਵੇ, ਕਹਿੰਦੇ ਧਰਮ ਰਾਏ ਤਿਸ ਕਰੇ ਖੁਆਰੀ। ਕਹਿੰਦੇ ਜਿਹੜਾ ਧਰਮ ਰਾਜ ਹੈ, ਉਹ ਫਿਰ ਇਸ ਬੰਦੇ ਨੂੰ ਖੁਆਰ ਕਰਦਾ ਹੈ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪਰਵਾਨ। ਸਤਿਗੁਰੂ ਜੀ ਕਹਿੰਦੇ ਕਿਹੜਾ ਮਨੁੱਖ ਹੈ ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ, ਉਹਦਾ ਅਭਿਮਾਨ ਮਿਟ ਸਕਦਾ ਹੈ, ਉਹਦਾ ਹੰਕਾਰ ਖਤਮ ਹੋ ਸਕਦਾ ਹੈ, ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਵੇ। ਗੁਰ ਪ੍ਰਸਾਦ ਜਾ ਕਾ ਮਿਟੇ ਅਭਿਮਾਨ, ਸੋ ਜਨ ਨਾਨਕ ਦਰਗਹਿ ਪ੍ਰਵਾਨ। ਉਹੀ ਮਨੁੱਖ ਉਸ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ।।